ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮਹਾਰਾਜ, ਆਪਾਂ ਬੇਜ਼ੁਬਾਨ ਜਿਹੜੇ ਜਾਨਵਰ ਨੇ ਵਿਚਾਰੇ, ਇਹਨਾਂ ਦੀ ਸੇਵਾ ਕਰਨ ਲੱਗੇ ਆ, ਕਿਉਂਕਿ ਨਾ ਜਦੋਂ ਰਾਤ ਪੈਂਦੀ ਏ ਤੇ ਮੱਛਰ ਹੋ ਜਾਂਦਾ ਬਾਹਲਾ ਜ਼ਿਆਦਾ, ਤੇ ਇਹ ਸੜਕ ਦੇ ਵਿਚਾਲੇ ਬਹਿੰਦੇ ਨੇ, ਕਿਉਂਕਿ ਜਿਹੜੀ ਵੀ ਕੋਈ ਵਾਹਨ ਕਾਰ ਗੱਡੀ ਲੰਘਦੀ ਏ ਤੇ ਉਹ ਹਵਾ ਮਾਰਦੀ ਹੈ ਨਾ, ਇਹਨਾਂ ਨੂੰ ਪੱਖੀ ਵਾਂਗ ਝੱਲਦੀ ਹੈ, ਜਿਵੇਂ ਪੱਖਾ ਚੱਲਦਾ ਨਾ ਉਵੇਂ ਹਵਾ ਵੱਜਦੀ ਤੇ ਮੱਛਰ ਮਾੜੇ ਮੋਟੇ ਉਰਾਂ ਪਰਾਂ ਹੋ ਜਾਂਦੇ ਨੇ। ਠੀਕ ਹੈ ਜੀ। ਤੇ ਇਹਨਾਂ ਦੇ ਹੁਣ ਆਪਾਂ ਸੇਵਾ ਕਰਨ ਲੱਗੇ ਹਾਂ, ਇਹਨਾਂ ਦੇ ਨਾ ਸਿੰਗਾਂ ਤੇ ਸਟਿੱਕਰ ਲਾਉਣ ਲੱਗੇ ਆ। ਯਾਰ ਮੇਰਾ ਵੀ ਸਟਿੱਕਰ ਲੱਗ ਲਾਉਣ ਲੱਗਿਆ, ਆਹ ਵਾਲੇ ਰਿਫਲੈਕਟਰ ਜਿਹੜੇ ਹੁੰਦੇ ਨੇ, ਰਿਫਲੈਕਟ ਕਰਦੇ ਨੇ ਨਾ ਇਹ, ਤੇ ਇਹਨਾਂ ਦੀ ਸੇਫਟੀ ਵਿਚਾਰਿਆਂ ਦੀ, ਬੇਜ਼ਬਾਨ ਨੇ ਜਿਹੜੇ, ਤੇ ਜਿਹੜੇ ਵਾਹਨ ਚਾਲਕ ਨੇ ਉਹਨਾਂ ਦੀ ਸੇਫਟੀ ਏ। ਜਾਨਾਂ ਬੜੀਆਂ ਕੀਮਤੀ ਨੇ ਮਹਾਰਾਜ, ਬਹੁਤ ਕੀਮਤੀ ਏ ਜਾਨ, ਹੈ ਨਾ, ਤੇ ਇਹਨਾਂ ਨੂੰ ਵੀ ਕੋਈ ਸੱਟ ਫੇਟ ਨਾ ਲੱਗ ਸਕੇ, ਇਸ ਕਰਕੇ ਆਪਾਂ ਹੁਣ ਲਾਉਣ ਲੱਗੇ ਹਾਂ ਸਟਿੱਕਰ। ਇਹ ਆਪਾਂ ਸੇਵਾ ਕਰਨ ਲੱਗੇ ਹਾਂ, ਠੀਕ ਹੈ ਜੀ। ਆ ਜਾਓ ਮਹਾਰਾਜ, ਆਹ ਲਾਈਏ ਆਪਾਂ ਸਟਿੱਕਰ। ਇਹਨਾਂ ਦੇ ਇਹਨਾਂ ਦੇ ਸਿੰਗਾਂ ਤੇ ਲਾ ਕੇ ਵੇਖਦੇ ਆਪਾਂ ਸਟਿੱਕਰ, ਠੀਕ ਹੈ ਜੀ। ਇਹਦੇ ਪਿੱਛੇ ਗੂੰਦ ਲੱਗੀ ਵੀ ਏ ਵੀ ਇਹ ਰਾਤ ਨੂੰ ਰਿਫਲੈਕਟ ਕਰਦੇ ਨੇ ਕਿ ਨਹੀਂ ਕਰਦੇ ਹੈਗੇ। ਆਹ ਸਟਿੱਕਰ ਮੈਂ ਖੋਲ੍ਹਦਾ ਪਿਆ ਵਾਂ, ਠੀਕ ਹੈ ਜੀ। ਇੱਕ ਤੇ ਲਾ ਕੇ ਵੇਖਦੇ ਹਾਂ ਹੁਣ। ਤੇ ਬਾਕੀ ਮੇਰਾ ਵੀਰਾ ਹੋਰ ਬਾਹਲਾ ਪੰਗਾ ਵੀ ਨਾ ਲਿਓ, ਕਿਉਂਕਿ ਇਹ ਬੇਜ਼ੁਬਾਨ ਨੇ, ਹਨਾ, ਇਹ ਡਰ ਜਾਂਦੇ ਨੇ ਕਈ ਵਾਰੀ। ਆਪਾਂ ਕਹਿੰਦੇ ਮਾਰਨ ਪੈ ਗਿਆ ਯਾਰ, ਉਹਨਾਂ ਦੇ ਹੁਣ ਸਮਝਣਾ ਵੀ ਮੈਨੂੰ ਕੁਛ ਮੈਨੂੰ ਮਾਰਦਾ ਪਿਆ ਤਾਂ ਕਰਕੇ, ਠੀਕ ਹੈ ਨਾ ਜੀ। ਇਹਨੇ ਦੇ ਅਗਲੇ ਨੇ ਫਿਰ ਘੂਰਨਾ ਹੀ ਹੈ ਅੱਗੋਂ। ਆਖੋ ਇਹ ਤੇ ਹੁਣ ਹੀ ਐਵੇਂ ਕਰੀ ਜਾਂਦੀ ਏ। ਬਹਿ ਜਾ, ਬਹਿ ਜਾ, ਬਹਿ ਜਾ।
ਅੱਗੇ ਲੈ ਅੱਗੇ।
ਉਹ ਖੜ ਜਾ, ਖੜ ਜਾ, ਖੜ ਜਾ। ਓਹੋ ਮਾਰੇ, ਸਟਿੱਕਰ ਨਹੀਂ ਕਾਮਯਾਬ ਹੈਗੇ, ਇਹ ਨਹੀਂ ਇਹਨੇ ਲਵਾਉਣਾ ਹੈਗਾ, ਠੀਕ ਹੈ।
ਉਹ ਤੇ ਲਾ, ਉਹ ਤੇ ਲਾ,
ਓਹੋ ਨਾ ਬਈ।
ਉੱਤੇ ਲਾ, ਉੱਤੇ ਲਾ, ਬੈਠੇ ਵਾਲੇ ਕੀ ਰਹੇ।